ਮਿੱਤਲ, ਸਾਹਨੀ, ਅਰੋੜਾ, ਭੱਜੀ, ਇਹਨਾਂ ਚਾਰਾਂ ਚੋਂ ਦੱਸ ਦਿਓ ਜੀ ਜਿਹੜਾ ਆਮ ਆਦਮੀ ਪਾਰਟੀ ਲਈ ਦਰੀਆਂ ਵਿਛਾਉਂਦਾ ਰਿਹਾ ਹੋਵੇ, ਆਮ ਆਦਮੀ ਪਾਰਟੀ ਨੇ ਝੰਡੀਆਂ ਲਾਉਂਦਾ ਰਿਹਾ ਹੋਵੇ, ਜਾਂ ਕਿਸੇ ਦੀ ਮੋਬਾਈਲ ਦੀ ਦੁਕਾਨ ਹੋਵੇ, ਜਾਂ ਕੋਈ ਖੇਤੀ ਕਰਦਾ ਹੋਵੇ, ਕਿਸੇ ਦੀ ਰੇਹੜੀ ਫੜੀ ਹੋਵੇ। ਫਿਰ ਇਹਦਾ ਮਤਲਬ ਇਹਨਾਂ ਚਾਰਾਂ ਨੂੰ ਟਿਕਟਾਂ ਕਾਹਦੇ ਲਈ ਨਿਵਾਜੀਆਂ? ਵਿਜੇ ਜੀ, ਰਜਿੰਦਰ ਗੁਪਤਾ ਟਰਾਈਡੈਂਟ ਦੇ ਸੰਸਥਾਪਕ ਵਜੋਂ 5000 ਕਰੋੜ ਦੇ ਮਾਲਕ ਨਹੀਂ ਉਸ ਕੰਪਨੀ ਦੇ ਹਵਾਲੇ ਨਾਲ, ਬਲਕਿ ਜਿਹੜੀ ਪਲਾਨ ਬੋਰਡ ਹੈ, ਯੋਜਨਾ ਬੋਰਡ ਹੈ ਜਿਹੜਾ ਪੰਜਾਬ ਦਾ, ਉਹਦੇ ਲਗਾਤਾਰ ਕਾਬਜ ਤੁਰੇ ਆਉਂਦੇ ਨੇ। ਬਾਦਲਾਂ ਦੀ ਦੋ ਟਰਮ ਵੀ ਲੰਘੀ, ਕੈਪਟਨ ਦੀ ਟਰਮ ਵੀ ਆਈ, ਚੰਨੀ ਦਾ ਦੌਰ ਵੀ ਆਇਆ ਤੇ ਮੁੱਖ ਮੰਤਰੀ bhagwant mann ਦਾ ਵੀ ਆ ਗਿਆ। ਮਤਲਬ ਨਹੀਂ ਤਾਂ ਅਗਲਾ ਜਦੇ ਕਹਿੰਦਾ ਪਿਛਲੀ ਪਾਰਟੀ ਦਾ ਵੀ ਪਹਿਲਾਂ ਇਹਨੂੰ ਬਦਲੋ ਸੋ ਉਹਦਾ ਰਾਜ ਭਾਗ ਤਾਂ ਬਰਕਰਾਰ ਰਿਹਾ, ਹੁਣ ਉਹਨੂੰ ਰਾਜ ਸਭਾ ਜਾਣ ਦਾ ਮੌਕਾ ਮਿਲ ਗਿਆ।
ਜੀ।
ਆਮ ਤੌਰ ਤੇ ਰਾਜ ਸਭਾ 'ਚ ਜਾਣ ਦੀ ਕਵਾਇਦ ਇੱਥੋਂ ਹੀ ਪਈ ਸੀ ਕਿ ਵੀ ਰਾਜ ਸਭਾ 'ਚ ਜਿਹੜੇ ਪੰਜਾਬ ਦੇ ਜਾਂ ਸੂਬੇ, ਜਿਹੜੇ ਵੀ ਸੂਬੇ ਤੋਂ ਬੰਦਾ ਆਉਂਦਾ ਉਹਦੇ ਮਸਲੇ ਸਮਝਦਾ ਹੋਵੇ। ਮੈਂ ਇੱਕ ਰਿਪੋਰਟ ਦੇਖ ਰਿਹਾ ਸੀ ਅੱਜ, ਸਮੁੱਚੇ ਇਹਦੇ ਵਿੱਚ ਰਾਜ ਸਭਾ ਦੇ ਵਿੱਚ ਹੁਣ ਦੌਲਤਮੰਦ ਲੋਕ ਆਉਂਦੇ ਨੇ। ਮਤਲਬ 199 ਰਾਜ ਸਭਾ ਦੇ ਮੈਂਬਰ ਕਰੋੜਪਤੀ ਨੇ, ਜਦੋਂ ਕਿ 31 ਮੈਂਬਰ ਅਰਬਪਤੀ ਨੇ। ਸੋ ਜਿਹੜੇ ਪਹਿਲਾਂ ਹੀ ਧਨਾਢ ਨੇ, ਜਿਹੜੇ ਪੈਸੇ ਨਾਲ ਪੈਸਾ ਬਣਾਉਂਦੇ ਨੇ, ਉਹ ਜਾ ਕੇ ਸੂਬੇ ਦੇ ਆਮ ਲੋਕਾਂ ਦੇ ਕਿਹੜੇ ਮਸਲੇ ਰੱਖਣਗੇ ਜੀ? ਜਿੱਦਾਂ ਹੀ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਇਆ, ਭੱਜ ਕੇ ਜਾ ਕੇ ਮਨੀਸ਼ ਸਿਸੋਦੀਆ ਨੂੰ ਬੜਾ ਸਾਰਾ ਗੁਲਦਸਤਾ ਫੜਾ ਕੇ, ਜੱਫੀ ਪਾ ਕੇ, ਫੋਟੋ ਖਿਚਾ ਕੇ ਕਰਤੀ ਜਨਤਕ। ਮਤਲਬ ਦੱਸਤਾ ਕਿ ਮੈਨੂੰ ਦਿੱਲੀ ਨੇ ਚਾਵਲਾ ਚੁਣਿਆ, ਮੈਂ ਪੰਜਾਬ ਤੋਂ ਕੀ ਲੈਣਾ।